Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero nine four three eight zero three seven.
Punjab ਦੇ ਵਿੱਚ ਇੱਕ ਮਾਮਲਾ ਇਹੋ ਜਿਹਾ ਭਖਦਾ ਨਜ਼ਰ ਆ ਰਿਹਾ, ਜਿਹਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। Sikh ਨੌਜਵਾਨ ਨੂੰ Exam ਦੇਣ ਤੋਂ ਰੋਕਿਆ ਗਿਆ, ਕੜਾ ਅਤੇ ਕਿਰਪਾਨ ਨੂੰ ਉਤਾਰਨ ਦੀ ਲਈ ਕਿਹਾ ਗਿਆ ਸੀ। ਹੰਗਾਮੇ ਮਗਰੋਂ ਸਕੂਲ ਨੇ ਗਲਤਫਹਿਮੀ ਕਹਿ ਕੇ ਖਹਿੜਾ ਛੁਡਾਇਆ ਅਤੇ ਹੱਥ ਜੋੜੇ। ਤੁਹਾਨੂੰ ਦੱਸ ਦਈਏ, ਮਾਮਲਾ ਹੁਸ਼ਿਆਰਪੁਰ ਦਾ ਹੈਗਾ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਅਹੁਦੇ ਉੱਤੇ ਬੈਠੇ ਇੱਕ ਟੀਚਰ ਵੱਲੋਂ ਇੱਕ ਨੌਜਵਾਨ ਨੂੰ, Sikh ਨੌਜਵਾਨ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਤੁਸੀਂ ਕੜਾ ਕਿਰਪਾਨ ਉਤਾਰੋ, ਪਿੰਨ ਆਇਆ, ਤੁਸੀਂ ਪੇਪਰ ਨਹੀਂ ਦੇ ਸਕਦੇ। ਮੁੰਡੇ ਅਤੇ ਉਸਦੇ ਮਾਪਿਆਂ ਵੱਲੋਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਵਿਰੋਧ ਕਰਨ ਤੋਂ ਬਾਅਦ ਇਹ ਮਾਮਲਾ ਕਾਫੀ ਭਖ ਗਿਆ। ਉਸ ਤੋਂ ਬਾਅਦ ਪੇਪਰ ਦੇਣ ਦੀ ਇਜਾਜ਼ਤ ਉਹਨਾਂ ਨੂੰ ਦੇਣੀ ਪਈ। ਤੁਹਾਨੂੰ ਦੱਸ ਦਈਏ ਕਿ ਬੱਚੇ ਦਾ ਦੋਸ਼ ਹੈਗਾ ਹੈ ਕਿ ਸਵੇਰੇ ਨੌ ਵਜੇ ਉਹ ਪ੍ਰੀਖਿਆ ਕੇਂਦਰ ਵਿੱਚ ਪਹੁੰਚਿਆ ਸੀ ਤਾਂ ਉਸ ਨੂੰ ਗੇਟ ਤੇ ਹੀ ਰੋਕ ਲਿਆ ਗਿਆ। ਉਸ ਨੂੰ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਉਹ ਆਪਣਾ ਕੜਾ ਅਤੇ ਕਿਰਪਾਨ ਉਤਾਰੇ, ਉਸ ਤੋਂ ਬਾਅਦ ਪ੍ਰੀਖਿਆ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਜਾਵੇਗੀ। ਜਦੋਂ ਇਸ ਗੱਲ ਦਾ ਪਤਾ ਨੌਜਵਾਨ ਦੇ ਪਿਤਾ ਨੂੰ ਆਇਆ ਪਤਾ ਲੱਗਾ ਤਾਂ ਉਹਨਾਂ ਨੇ ਗੁੱਸਾ ਜ਼ਾਹਰ ਕਰਦਿਆਂ ਆ ਕੁਝ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਸਕੂਲ ਤੇ ਜਾ ਕੇ ਗੱਲਬਾਤ ਕੀਤੀ।
ਅਤੇ ਭਵਿੱਖ ਵਿੱਚ ਸਿਸਟਮ ਕਿਵੇਂ ਕੰਮ ਕਰੇਗਾ, ਇਸ ਬਾਰੇ ਵੀ ਉਹਨਾਂ ਬਾਰੇ ਕੋਲੋਂ ਪੁੱਛਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਪ੍ਰੀਖਿਆ ਨਿਰਦੇਸ਼ਾਂ ਵਿੱਚ ਕਿਤੇ ਵੀ ਕੜਾ ਜਾਂ ਸ੍ਰੀ ਸਾਹਿਬ ਦਾ ਪਾ ਕੇ ਦਾਖਲ ਹੋਣ ਦੀ ਮਨਾਹੀ ਨਹੀਂ ਲਿਖੀ ਗਈ ਏ। ਲੇਕਿਨ ਜਦੋਂ ਹੰਗਾਮਾ ਵਧਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰਤਾ ਤਾਂ ਸਕੂਲ ਦੇ ਪ੍ਰਬੰਧਕਾਂ ਨੇ ਆਪਣਾ ਪੱਖ ਪੇਸ਼ ਕੀਤਾ ਅਤੇ ਪਹਿਲਾਂ ਤਾਂ ਸ਼ੁਰੂ ਵਿੱਚ ਉਹਨਾਂ ਕਿਹਾ ਕਿ ਕੜਾ ਹਟਾਉਣ ਤੇ ਪ੍ਰੀਖਿਆ ਪ੍ਰੋਟੋਕੋਲ ਦਾ ਹਿੱਸਾ ਹੈ। ਬਾਅਦ ਵਿੱਚ ਸਪਸ਼ਟੀਕਰਨ ਵਿੱਚ ਆਇਆ ਕਿ ਉਹਨਾਂ ਕਿਹਾ ਕਿ ਕਿਸੇ ਵੀ ਵਿਦਿਆਰਥੀ ਨੂੰ ਨਹੀਂ ਰੋਕਿਆ ਗਿਆ ਅਤੇ ਇਹ ਮੁੱਦਾ ਗਲਤਫਹਿਮੀ ਕਾਰਨ ਪੈਦਾ ਹੋਇਆ ਹੈ। ਉਹਨਾਂ ਕਿਹਾ ਕਿ ਸਟਾਫ ਨੂੰ ਸਿਰਫ ਤਲਾਸ਼ੀ ਲੈਣ ਲਈ ਕਿਹਾ ਗਿਆ ਸੀ। ਉਹਨਾਂ ਵੱਲੋਂ ਕਿਸੇ ਵੀ ਧਾਰਮਿਕ ਚਿੰਨ੍ਹ ਨੂੰ ਹਟਾਉਣ ਲਈ ਮਜਬੂਰ ਕਰਨ ਦੀ ਕੋਈ ਵੀ ਹਦਾਇਤ ਨਹੀਂ ਦਿੱਤੀ ਗਈ ਹੈ। ਹੰਗਾਮਾ ਸ਼ਾਂਤ ਹੋਣ ਤੋਂ ਪੁਲਿਸ ਅਤੇ ਦਖਲ ਤੋਂ ਬਾਅਦ ਅੰਤ ਵਿੱਚ Sikh ਨੌਜਵਾਨ ਨੂੰ ਪ੍ਰੀਖਿਆ ਦੇਣ ਦੀ ਇਜਾਜ਼ਤ ਦਿੱਤੀ ਗਈ। ਲੇਕਿਨ ਮੁੱਦਾ ਕਾਫੀ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪੰਜਾਬ ਦੇ ਹੁਸ਼ਿਆਰਪੁਰ ਦਾ ਇਹ ਮਾਮਲਾ ਹੈ, ਜਿੱਥੇ ਪੰਜਾਬ ਦੇ ਵਿੱਚ ਪੰਜਾਬੀਅਤ, ਪੰਜਾਬੀ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ, ਉੱਥੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦੀ ਸ਼ਰਮਨਾਕ ਹਰਕਤ ਜਿਹੜੀ ਹੈਗੀ ਆ ਉਹ ਸਾਹਮਣੇ ਆਉਣ ਤੇ ਜਿੱਥੇ ਸਾਰੇ ਪੰਜਾਬੀਆਂ ਦੇ ਰੋਸ਼ ਪਾਇਆ ਜਾ ਰਿਹਾ ਹੈ। ਫਿਲਹਾਲ ਸਕੂਲ ਨੇ ਆਪਣਾ ਪੱਖ ਪੇਸ਼ ਕਰਕੇ ਖਹਿੜਾ ਤਾਂ ਛਡਵਾ ਲਿਆ ਹੈ, ਲੇਕਿਨ ਕਿਤੇ ਨਾ ਕਿਤੇ ਇੱਕ ਵੱਡੇ ਸਵਾਲ ਜਿਹੜੇ ਹੈਗੇ ਆ ਉਹ ਸਾਹਮਣੇ ਆ ਰਹੇ ਨੇ।
Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and, uh, you can call me anytime five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero, nine four three, eight zero three seven.